ਮੇਰਾ ਨਾਮ ਅਮਰਜੋਤ ਸਿੰਘ ਭਾਟੀਆ ਹੈ। ਮੈਂ ਕਾਂਗਰਸ ਪਾਰਟੀ ਦਾ ਨੈਸ਼ਨਲ ਸਪੋਕਸਪਰਸਨ ਹਾਂ ਔਰ ਕਾਂਗਰਸ ਪਾਰਟੀ ਦੀ ਜਿੱਤ ਦੇ ਕਰਕੇ, ਔਜਲਾ ਸਾਹਿਬ ਜੀ ਦੀ ਜਿੱਤ ਕਰਕੇ ਮੈਂ ਉਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ ਵਾਂ। ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬੜੀ ਵੱਡੀ ਜਿੱਤ ਹਾਸਲ ਕੀਤੀ ਹੈ ਕਾਂਗਰਸ ਪਾਰਟੀ ਨੇ। ਆਮ ਆਦਮੀ ਪਾਰਟੀ ਜਿਹੜੀ ਇਸ ਟਾਈਮ ਸੱਤਾ ਦੇ ਵਿੱਚ ਹੈ, ਉਸ ਨੂੰ ਹਰਾ ਕੇ, ਜਿਹੜੀ ਕਿ 2 ਸਾਲ ਪਹਿਲਾਂ 92 ਸੀਟਾਂ ਜਿੱਤ ਕੇ ਸੱਤਾ 'ਚ ਆਈ ਸੀ, ਉਸ ਨੂੰ ਕਾਂਗਰਸ ਪਾਰਟੀ ਨੇ ਬੁਰੀ ਤਰ੍ਹਾਂ ਹਰਾਇਆ ਹੈ। ਇਸ ਕਰਕੇ ਮੈਂ ਔਜਲਾ ਸਾਹਿਬ ਜੀ ਦੇ ਇੱਥੇ ਘਰ ਵਿੱਚ ਉਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ। ਇਸ ਤਰ੍ਹਾਂ ਹੈ ਕਿ ਜਿਹੜੀ ਇਹ 2 ਸਾਲ ਪਹਿਲਾਂ ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਇਹ ਝੂਠ ਬੋਲ ਕੇ ਆਏ ਹੋਏ ਨੇ ਬੰਦੇ। ਪੀਲੀਆਂ ਪੱਗਾਂ ਬੰਨ੍ਹੀਆਂ, ਆਪਣੇ ਆਪ ਨੂੰ ਬੜਾ ਦੇਸ਼ ਭਗਤ ਸ਼ੋਅ ਕਰਨਾ, ਇੱਕ ਢਕੋਸਲਾ ਜਾਂ ਇੱਕ ਪਖੰਡ ਜਾਂ ਇੱਕ ਡਰਾਮਾ ਜਿਹਾ ਕਰਕੇ ਇਹ ਸੱਤਾ 'ਚ ਆਏ ਹੋਏ ਨੇ, ਜਿਹਦੇ ਵਿੱਚ ਇਹਨਾਂ ਨੇ ਖਾਸ ਤੌਰ ਤੇ ਨਸ਼ਿਆਂ ਤੇ ਕਿਹਾ ਸੀ ਕਿ ਅਸੀਂ ਨਸ਼ੇ ਜਿਹੜੇ ਨੇ ਮਹੀਨੇ 2 ਮਹੀਨੇ ਵਿੱਚ ਹੀ ਖਤਮ ਕਰਵਾ ਦੇਣੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਰ-ਬਾਰ ਜਿਹੜੀ ਪਿੱਛੇ ਬੇਅਦਬੀ ਹੋਈ ਸੀ, ਉਹਦੇ ਦੋਸ਼ੀਆਂ ਨੂੰ ਅਸੀਂ ਫੜਾਂਗੇ। ਉਹ ਫੜਨਾ ਕੀ ਸੀ, ਐਤਕੀ ਇਹਨਾਂ ਦੇ ਰਾਜਕਾਲ 'ਚ ਵੀ ਬੇਅਦਬੀ ਲਗਾਤਾਰ ਹੁੰਦੀ ਰਹੀ ਹੈ। ਬਿਲਕੁਲ ਵੀ ਆਪਣੇ ਇਹਨਾਂ ਨੇ ਕਿਤੇ ਵੀ ਕੋਈ ਵਾਅਦਾ ਪੂਰਾ ਨਹੀਂ ਕੀਤਾ। ਬਿਲਕੁਲ ਝੂਠ ਤੇ ਇਹ ਚੱਲਦੇ ਪਏ ਨੇ। ਬਿਲਕੁਲ ਇੱਕ ਡਰਾਮੇਬਾਜ਼ੀ, ਝੂਠ ਤੇ ਚੱਲਣ ਵਾਲੀ ਇਹ ਸਰਕਾਰ ਹੈ ਔਰ ਇਹਨਾਂ ਨੂੰ ਲੋਕਾਂ ਨੇ ਪੂਰੀ ਤਰ੍ਹਾਂ ਲਤਾੜ ਦਿੱਤਾ ਹੈ, ਪੂਰੀ ਤਰ੍ਹਾਂ ਹਰਾ ਦਿੱਤਾ ਹੈ, ਪੂਰੀ ਤਰ੍ਹਾਂ ਚੰਗੀ ਤਰ੍ਹਾਂ ਇੱਕ ਸਬਕ ਸਿਖਾਇਆ ਹੈ ਕਿ ਤੁਸੀਂ ਬਿਲਕੁਲ ਸਹੀ ਚੱਲੋ, ਨਹੀਂ ਤੇ ਆਉਣ ਵਾਲੀਆਂ ਵਿਧਾਨ ਸਭਾ ਦੀ ਇਲੈਕਸ਼ਨਾਂ ਜਿਹੜੀ 3 ਸਾਲ ਬਾਅਦ ਹੋਣਗੀਆਂ, ਉਹਦੇ ਵਿੱਚ ਵੀ ਇਹਨਾਂ ਦੀ ਫੱਟੀ ਪੋਚੀ ਜਾਏਗੀ।
ਰਿਪੋਰਟਰ ਦੇ ਹੱਥ ਨਹੀਂ ਰਿਹਾ। ਨਹੀਂ, ਤੂੰ ਇੱਧਰੋਂ ਆ ਕੇ ਤੂੰ ਇੱਧਰ ਆ ਜਾਏਗਾ ਉਹ।
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਲੋਕਾਂ ਨੂੰ ਇੱਕ ਜਿਸ ਤਰ੍ਹਾਂ ਥੋੜ੍ਹੀ ਬਹੁਤੀ ਸੀਟਾਂ ਦਾ ਵਾਧਾ ਆਇਆ ਹੋਵੇ ਨਾ, ਉਹ ਗੱਲ ਹੋਰ ਹੁੰਦੀ ਹੈ। 92 ਸੀਟਾਂ ਦਾ ਵਾਧਾ ਇੱਕ ਦੱਸਦਾ ਸੀ ਕਿ ਬਹੁਤ ਜ਼ਿਆਦਾ ਲੋਕਾਂ ਨੇ ਉਮੀਦ ਲਾਈ।
ਰਸ਼ ਕਿੰਨਾ ਲੱਗਾ?
92 ਸੀਟਾਂ ਜਿਹੜੀਆਂ ਸੀ, ਪੰਜਾਬ ਦੀ ਹਿਸਟਰੀ ਦੇ ਵਿੱਚ ਇੰਨੀਆਂ ਸੀਟਾਂ ਜਿਹੜੀਆਂ ਸੀ, ਉਹ ਪਹਿਲਾਂ ਕਦੀ ਕਿਸੇ ਇੱਕ ਪਾਰਟੀ ਨੂੰ ਨਹੀਂ ਸੀ ਆਈਆਂ ਹੋਈਆਂ। 92 ਸੀਟਾਂ ਦਾ ਦੇਣ ਦਾ ਮਤਲਬ ਇਹ ਸੀ ਕਿ ਲੋਕਾਂ ਨੇ ਬਹੁਤ ਜ਼ਿਆਦਾ ਆਸਾਂ ਲਾਈਆਂ ਹੋਈਆਂ ਸੀ ਔਰ ਜਦੋਂ ਲੋਕਾਂ ਦੀਆਂ ਆਸਾਂ ਟੁੱਟ ਗਈਆਂ ਤੇ ਲੋਕਾਂ ਦਾ ਮਨ ਜਿਹੜਾ ਇਹਨਾਂ ਤੋਂ ਉਤਰ ਗਿਆ ਹੋਇਆ ਹੈ, ਠੀਕ ਹੈ। ਔਰ ਹੁਣ ਉਹ ਇਹਨਾਂ ਵੱਲ ਇਹਨਾਂ ਦੇਖਣ ਲਈ ਵੀ ਤਿਆਰ ਨਹੀਂ। ਜੇਕਰ ਪੰਜਾਬ ਦੇ ਵਿੱਚ ਦੋ ਤਿੰਨ ਸੀਟਾਂ ਆ ਰਹੀਆਂ ਨੇ, 92 ਸੀਟਾਂ ਜਿੱਤੀ ਹੋਈ ਸਰਕਾਰ ਨੂੰ, ਤੇ ਉਹ ਕਿਸੇ ਕੋਈ ਮਾਇਨੇ ਨਹੀਂ ਰੱਖਦੀਆਂ। ਮੈਂ ਕਹਿੰਦਾ ਦੋ ਤਿੰਨ ਜਿੱਤ ਗਏ ਨੇ, 13 ਦੀ 13 ਹੀ ਨਾ ਹਾਰ ਜਾਂਦੇ, ਜੋ ਇਹਨਾਂ ਦੇ ਲੱਛਣ ਸੀ। ਬੜੀ ਪਰਮਾਤਮਾ ਨੇ ਫਿਰ ਵੀ ਇਹਨਾਂ ਦੀ ਥੋੜ੍ਹੀ ਬਹੁਤੀ ਇੱਜ਼ਤ ਰੱਖ ਦਿੱਤੀ ਹੈ ਕਿ ਦੋ ਤਿੰਨ ਦੇ ਉੱਤੇ ਮੇਰੇ ਖਿਆਲ ਇਹ ਜਿੱਤ ਰਹੇ ਨੇ, ਨਹੀਂ ਤੇ ਬੁਰੀ ਤਰ੍ਹਾਂ ਹਾਰੇ ਹੀ ਹੋਏ ਸੀ। ਇਹਨਾਂ ਨੂੰ ਕੋਈ ਪਸੰਦ ਨਹੀਂ ਕਰ ਰਿਹਾ, ਇਹਨਾਂ ਨੂੰ ਲੋਕਾਂ ਨੇ ਬਿਲਕੁਲ ਜ਼ੀਰੋ ਕਰਕੇ ਰੱਖ ਦਿੱਤਾ ਹੋਇਆ ਹੈ। ਇਹਨਾਂ ਦੀ ਜੋ ਕਰਨੀ ਸੀ, ਉਹਦਾ ਹੀ ਇਹਨਾਂ ਨੂੰ ਫਲ ਮਿਲਿਆ ਹੋਇਆ। ਜੋ ਇਹਨਾਂ ਨੇ ਕੀਤਾ ਸੀ, ਮਹਿਲਾਵਾਂ ਨੂੰ ਕਹਿ ਦਿੱਤਾ ਕਿ ਅਸੀਂ ਤੁਹਾਨੂੰ 1000 ਰੁਪਈਆ ਮਹੀਨਾ ਦੇਵਾਂਗੇ।
ਦੇਖੋ, 1000 ਰੁਪਈਆ ਮਹੀਨੇ ਦੀ ਆਸ ਵਿੱਚ ਲੇਡੀਜ਼ ਨੇ ਜਿਹੜੀ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ, ਨਸ਼ਿਆਂ ਦੇ ਕਰਕੇ ਪਾ ਦਿੱਤੀਆਂ, ਘਰਾਂ ਦੇ ਘਰ ਬਰਬਾਦ ਹੋਏ ਸੀ ਤਾਂ ਪਾ ਦਿੱਤੀਆਂ ਵੀ ਸ਼ਾਇਦ ਚਲੋ ਇਹ ਨਿਜਾਤ ਮਿਲੇਗੀ ਨਸ਼ਿਆਂ ਦੇ ਕੋਹੜ ਤੋਂ, ਉਹ ਵੀ ਨਾ ਮਿਲੀ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਸੀ, ਕਾਨੂੰਨ ਵਿਵਸਥਾ ਦੇ ਹਾਲ ਮਾੜੇ ਨੇ, ਕਾਰੋਬਾਰ ਹੈ ਨਹੀਂ, ਛੋਟੇ ਦੁਕਾਨਦਾਰ ਦਾ ਬੜਾ ਬੁਰਾ ਹਾਲ ਹੈ, ਨੌਕਰੀਆਂ ਮਿਲ ਨਹੀਂ ਰਹੀਆਂ, ਕੋਈ ਹਾਲ ਹੀ ਕੋਈ ਨਹੀਂ। ਪੰਜਾਬ ਨੂੰ ਇੱਕ ਹਨੇਰੇ ਦੇ ਵਿੱਚ ਇਹਨਾਂ ਨੇ ਹਨੇਰੀ ਗੁਫਾ ਦੇ ਵਿੱਚ, ਹਨੇਰੀ ਜੰਗਲ 'ਚ ਇੱਕ ਸੁੱਟਿਆ ਹੋਇਆ ਹੈ, ਜਿਹਦੇ ਤੇ ਹੁਣ ਕਾਂਗਰਸ ਪਾਰਟੀ ਜਿਹੜੀ ਹੈ ਜ਼ਿਆਦਾ ਸੀਟਾਂ ਲੈ ਕੇ ਜਿੱਤ ਰਹੀ ਹੈ ਤੇ ਲੋਕਾਂ ਨੂੰ ਕੁਝ ਆਸ ਬੱਝੀ ਹੈ ਕਿ ਅਗਲੀ ਵਾਰੀ ਇਹਨਾਂ ਨੂੰ ਹਰਾਇਆ ਜਾਏਗਾ ਤੇ ਕਾਂਗਰਸ ਪੰਜਾਬ ਦੇ ਵਿੱਚ ਆਏਗੀ ਤੇ ਲੋਕਾਂ ਨੂੰ ਕੁਝ ਆਸ ਬੱਝੀ ਹੈ ਕਿ ਸ਼ਾਇਦ ਸਾਡੇ ਜਿਹੜੇ ਨੇ ਉਹ ਮਾੜੇ ਦਿਨ ਜਾਣਗੇ ਤੇ ਕੋਈ ਆਸ ਦੀ ਕਿਰਨ ਹੁਣ ਥੋੜ੍ਹੀ ਨਜ਼ਰ ਆਉਣ ਲੱਗ ਪਈ।
ਜਿਹੜਾ।
ਬਿਲਕੁਲ, ਬਿਲਕੁਲ, ਕੌਂਸਲਰ ਦੀ ਇਲੈਕਸ਼ਨ ਜਿਹੜੀ ਹੈ ਉਹ ਤੇ ਆਪਣੇ ਆਪ ਆਟੋਮੈਟਿਕ ਹੀ ਇਹਨਾਂ ਜਿੱਤਣੀ ਹੈ। ਦੇਖੋ, ਕੌਂਸਲਰ ਦੀ ਇਲੈਕਸ਼ਨ ਜਿਹੜੀ ਹੈ ਸਾਲ ਡੇਢ ਸਾਲ ਪਹਿਲਾਂ ਹੀ ਇਹ ਕਾਰਪੋਰੇਸ਼ਨ ਦੀ ਜਿਹੜਾ ਮਿਆਦ ਜਿਹੜੀ ਖਤਮ ਹੋ ਗਈ ਹੋਈ ਸੀ, ਇਹ ਕਿਉਂ ਨਹੀਂ ਸੀ ਉਹ ਇਲੈਕਸ਼ਨ ਕਰਵਾ ਰਹੇ? ਇਹ ਤੇ ਪਹਿਲਾਂ ਹੀ ਡਰੇ ਹੋਏ ਸੀ। ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਤੇ ਪਹਿਲਾਂ ਹੀ ਡਰੀ ਹੋਈ ਸੀ, ਇਲੈਕਸ਼ਨ ਨਹੀਂ ਸੀ ਕਰਵਾ ਰਹੀ। ਹੁਣ ਜਦੋਂ ਕਿ ਬੁਰੀ ਤਰ੍ਹਾਂ ਇਹ ਹਾਰ ਗਏ ਨੇ ਤੇ ਹੁਣ ਇਸ ਤੋਂ ਵੱਧ ਤੇ ਲਟਕਾ ਵੀ ਨਹੀਂ ਸਕਦੇ। ਬਿਲਕੁਲ ਬੁਰੀ ਤਰ੍ਹਾਂ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਹਾਰੇਗੀ ਔਰ ਕਾਂਗਰਸ ਜਿਹੜੀ ਇਹਦੇ ਵਿੱਚ ਬੜੀ ਸ਼ਾਨ ਦੇ ਨਾਲ ਜਿੱਤੇਗੀ। ਸਾਰੀਆਂ ਕਾਰਪੋਰੇਸ਼ਨਾਂ 'ਚ ਵੱਡੀ ਮੈਜੋਰਟੀ ਦੇ ਨਾਲ ਇਹਨਾਂ ਦੀ ਜਿੱਤਣਗੇ।
ਔਰ ਅੱਜ ਦੇ ਦਿਨ ਗੁਰਜੀਤ ਸਿੰਘ ਔਜਲਾ ਜੀ ਨੂੰ ਬੈਸਟ ਵਿਸ਼ਿਜ਼ ਬਾਰੇ ਕੀ?
ਔਜਲਾ ਸਾਹਿਬ ਨਾ ਇੱਕ ਮਿਹਨਤੀ ਬੰਦੇ ਨੇ, ਲੋਕਾਂ ਦੇ ਵਿੱਚ ਨਜ਼ਰ ਆਉਂਦੇ ਨੇ। ਇੱਕ ਤੇ ਹੁੰਦੇ ਨੇ ਕਿ ਐਮਪੀ ਹੁੰਦੇ ਨੇ, ਇਲੈਕਸ਼ਨ ਜਿੱਤੀ ਤੇ ਇੱਕ ਤੇ ਨਜ਼ਰ ਹੀ ਨਹੀਂ ਆਉਂਦੇ। ਦੇਖੋ, ਇਹ ਕਿ ਪਾਰਲੀਮੈਂਟ ਵਿੱਚ ਵੀ ਇਹਨਾਂ ਦੀ ਬਹੁਤ ਜ਼ਬਰਦਸਤ ਹਾਜ਼ਰੀ ਹੈ। ਉੱਥੇ ਲਗਾਤਾਰ ਇਹ ਉੱਥੇ ਆਪਾਂ ਪਾਰਲੀਮੈਂਟ ਦੇ ਸੈਸ਼ਨ ਵੇਖਦੇ ਹਾਂ, ਇਹ ਲਗਾਤਾਰ ਉੱਥੇ ਨਜ਼ਰ ਆਉਂਦੇ ਹੈਗੇ ਨੇ। ਔਰ ਅੰਮ੍ਰਿਤਸਰ ਵਿੱਚ ਵੀ ਇਹ ਸਾਨੂੰ ਨਜ਼ਰ ਆਉਂਦੇ, ਲੋਕਾਂ 'ਚ ਵਿਚਰਦੇ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਨੇ, ਆਉਂਦੇ ਜਾਂਦੇ ਨੇ, ਲੋਕਾਂ ਨੂੰ ਮਿਲਦੇ ਨੇ। ਤੇ ਇਸੇ ਕਰਕੇ ਹੀ ਇਹਨਾਂ ਨੂੰ ਐਵੇਂ ਨਹੀਂ, ਤੀਸਰੀ ਵਾਰ ਜਿੱਤਣਾ ਬੜੀ ਵੱਡੀ ਗੱਲ ਹੁੰਦੀ ਹੈ। ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਤੀਸਰੀ ਵਾਰ ਲਗਾਤਾਰ ਜਿੱਤਣਾ, ਉਹ ਵੀ ਲਗਾਤਾਰ ਜਿੱਤਣਾ, ਨਹੀਂ ਤੇ ਕੁਦਰਤੀ ਗੱਲ ਹੈ ਕਿ ਲੋਕੀ ਨਾਰਾਜ਼ ਹੋ ਜਾਇਆ ਕਰਦੇ ਨੇ, ਪਰ ਲਗਾਤਾਰ ਤੀਸਰੀ ਵਾਰ ਜਿੱਤੇ ਨੇ, ਇਹ ਬੜੀ ਵੱਡੀ ਗੱਲ ਹੈ। ਔਰ ਸੱਚੀ ਮੁੱਚੀ ਇਹ ਵਧਾਈ ਦੇ ਪਾਤਰ ਨੇ ਔਰ ਜਿੱਤੇ ਨੇ, ਬੜੀ ਸ਼ਾਨ ਦੇ ਨਾਲ ਜਿੱਤੇ ਨੇ। ਬਹੁਤ ਵਧੀਆ ਗੱਲ ਹੈ।